ਸੋ ਬਹੁਤ ਵੱਡਾ ਅਪਡੇਟ ਹੈ। ਤੀਰਥ ਜੀ ਸਾਡੇ ਨਾਲ ਮੌਜੂਦ ਨੇ। ਜਿਸ ਤਰ੍ਹਾਂ ਕੈਨੇਡਾ 'ਚ ਸਖਤੀ ਹੈ, ਰਿਫਿਊਜ਼ਲ ਧੜਾ ਧੜ ਆ ਰਹੀ ਹੈ, ਸੋ ਸਾਡੇ ਬਹੁਤ ਸਾਰੇ ਵਿਦਿਆਰਥੀ ਆ ਜਿਹੜੇ ਉੱਥੇ ਪੜ੍ਹ ਰਹੇ ਨੇ, ਉਹਨਾਂ ਦੇ ਮਾਪੇ ਉਹਨਾਂ ਨੂੰ ਜੈਨੂਇਨ ਤਰੀਕੇ ਨਾਲ ਮਿਲਣ ਜਾਣਾ ਚਾਹੁੰਦੇ ਨੇ। ਕੀ ਉਹ ਨਹੀਂ ਜਾ ਸਕਣਗੇ? ਕੀ ਹੁਣ ਮਾਪਿਆਂ ਨੂੰ ਕੈਨੇਡਾ ਨਹੀਂ ਅਪਲਾਈ ਕਰਨਾ ਚਾਹੀਦਾ? ਇਹੀ ਟੌਪਿਕ ਹੈ ਸਿੱਧਾ ਜਾ। ਤੀਰਥ ਜੀ, ਸਤਿ ਸ਼੍ਰੀ ਅਕਾਲ, ਔਰ ਮੈਂ ਚਾਹੂੰਗਾ ਇਹਦੇ ਤੇ ਦੱਸ ਦਿਓ ਵੀ ਹੁਣ ਰਿਫਿਊਜ਼ਲ ਬਹੁਤ ਜ਼ਿਆਦਾ ਆ ਰਹੇ ਨੇ, ਬੱਚੇ ਸਾਡੇ ਬਹੁਤ ਉੱਥੇ ਨੇ, ਮਾਪੇ ਮਿਲਣਾ ਚਾਹੁੰਦੇ ਨੇ, ਜਾਣ ਜਾਂ ਨਾ ਜਾਣ, ਅਪਲਾਈ ਕਰਨ ਜਾਂ ਨਾ ਕਰਨ?
Thank you sir, ਤੇ ਪ੍ਰੋਗਰਾਮ ਦੇਖਦੇ ਆ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਰ, ਮੈਂ ਦੱਸ ਦਵਾਂ ਕਿ ਇਹ ਮਨੁੱਖੀ ਅਧਿਕਾਰ ਹੈਗਾ ਵਾ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਮਿਲਣ ਜਾਣਾ ਚਾਹੁੰਦੇ ਆ, ਕਿਉਂਕਿ ਇਸ ਵੇਲੇ ਨਾ ਬੱਚਾ ਉੱਥੇ ਥੋੜ੍ਹਾ ਜਿਹਾ ਪਰੇਸ਼ਾਨ ਵੀ ਆ, ਚਾਹੇ ਪੜ੍ਹਨ ਗਿਆ ਹੋਇਆ, ਪੜ੍ਹ ਰਿਹਾ ਹਜੇ, ਚਾਹੇ ਉਹ work ਪਰਮਿਟ ਤੇ ਆ, work ਪਰਮਿਟ ਮੁੱਕ ਰਿਹਾ ਨਾ, ਪਰੇਸ਼ਾਨੀ ਆ, ਮਾਪਿਆਂ ਨੂੰ ਵੀ ਲੱਗਦਾ ਯਾਰ ਇੱਕ ਵਾਰੀ ਅਸੀਂ ਬੱਚਿਆਂ ਕੋਲ ਜਾ ਕੇ ਮਿਲ ਕੇ ਆਈਏ। ਤੇ ਇਸ ਵੇਲੇ ਨਾ ਸੱਚਾਈ ਆ, ਰਿਊਮਰਸ ਆ ਕਿ ਰਿਫਿਊਜ਼ਲ ਬਹੁਤ ਹੈ। ਅੱਜ ਮੈਂ ਇੱਥੇ ਨਾ ਮੋਹਰ ਲਾਉਣੀ ਚਾਹੂੰਗਾ ਜੇ ਉਹ ਰਿਊਮਰ ਸੱਚਾਈ ਆ। ਯੈਸ, ਕੈਨੇਡਾ ਨੇ ਕਹਿ ਲਓ ਕਿ ਨਾ ਜਿੰਨਾ ਕਿ ਮੈਂ ਤਾਂ ਕਹੂੰਗਾ ਕੈਨੇਡਾ ਨੂੰ ਭੰਡਿਆ ਗਿਆ ਨਾ, ਮੈਂ ਅੱਗੇ ਵੀ ਕਹਿੰਦਾ ਹੁੰਦਾ ਕੈਨੇਡਾ ਇੱਕ ਉਹ ਕੰਟਰੀ ਹੈ ਬੜੀ ਸ਼ਰਾਫਤ ਨਾਲ ਚੱਲਣ ਵਾਲੀ ਕੰਟਰੀ ਸੀ, ਬੜਾ ਤਰੀਕੇ ਨਾਲ ਕਿਹਾ ਜੇ ਜੀ ਕੈਨੇਡਾ ਜੀ ਪਤਾ ਨਹੀਂ ਕਿਹੜੀਆਂ ਗਾਲਾਂ ਕੱਢ ਕੱਢ ਕੇ ਸੋਸ਼ਲ ਮੀਡੀਆ ਤੋਂ, ਇੰਸਟਾਗ੍ਰਾਮ ਦੀਆਂ ਰੀਲਾਂ ਤੇ ਆ ਸਭ ਨੇ ਆਪਾਂ ਦੇਖਿਆ ਵੀ ਨਾ, ਉਹ ਟਰੰਪ ਦੇ ਵੀ ਗਾਣੇ ਵੀ ਪੈ ਗਏ ਸੀਗੇ ਬਾਰਡਰ ਤੇ, ਉਹ ਥਾਪੀਆਂ ਪਾ ਕੇ ਨੱਚਦੇ ਵੀ ਸੀ। ਤੇ ਸਾਡੇ ਕੈਨੇਡਾ ਦੇ ਵਿੱਚ ਵੀ ਕੋਈ ਮੈਂ ਕਹੂੰ ਕਸਰ ਨਹੀਂ ਛੱਡੀ ਗਈ ਕਿ ਕੈਨੇਡਾ ਨੂੰ ਭੰਡਣ ਦੀ। ਪਰ ਕਹਿੰਦੇ ਨਾ ਹਰ ਬੰਦੇ ਦਾ ਫਿਰ ਜਦੋਂ ਆਪਣਾ ਟਾਈਮ ਲੱਗਦਾ, ਆਪਣੇ ਦਾਅ ਤੇ ਆਉਂਦਾ, ਫਿਰ ਉਹ ਵੀ ਆਪਣਾ ਦਾਅ ਚਲਾਉਂਦਾ। ਸੋ ਕੈਨੇਡਾ ਕੀ ਕਲਮ ਤੇ ਵਾਰ ਕਰ ਸਕਦਾ ਤੇ ਕਲਮ ਚਲਾ ਰਿਹਾ ਕੈਨੇਡਾ। ਮੈਂ ਜਿੱਦਾਂ ਹੁਣ ਮੈਂ ਵੀ ਕਿਹਾ ਕਿ ਰਿਫਿਊਜ਼ਲ ਵਧੀਆ, ਸੋ ਨਾ ਰਿਫਿਊਜ਼ਲ ਵਧੀਆ ਦਾ ਮਤਲਬ ਇਹ ਥੋੜ੍ਹਾ ਕਿ ਮੈਨੂੰ ਅਪਲਾਈ ਨਹੀਂ ਕਰਨਾ ਚਾਹੁੰਦਾ। ਬਾਕੀ ਇਹ ਮੇਰਾ ਕਾਰੋਬਾਰ, ਇਹਨੂੰ ਕਈਆਂ ਨੂੰ ਲੱਗਦਾ ਹੋਣਾ ਕਿ ਯਾਰ ਤੁਸੀਂ ਤਾਂ ਕਹਿਣਾ ਹੀ ਅਪਲਾਈ ਕਰੋ, ਤੁਸੀਂ ਤਾਂ ਆਪਣੀਆਂ ਫੀਸਾਂ ਲਾ ਕੇ ਸਾਈਡ ਤੇ ਹਟ ਜਾਣਾ। ਇਹ ਤੁਹਾਡਾ ਸਵਾਲ, ਅੱਜ ਮੈਂ ਜਵਾਬ ਇਹਦਾ ਦੇ ਰਿਹਾ ਜੋ ਮੈਂ ਕਰ ਸਕਦਾ ਇਨਸਾਨੀਅਤ ਤੌਰ ਤੇ, ਜੋ ਅਸੀਂ ਸ਼ੁਰੂ ਕਰ ਦਿੱਤਾ ਹੋਇਆ ਵਾ। ਸੋ ਜਦ ਤੱਕ ਤੁਹਾਡੇ ਤੋਂ ਵੀਡੀਓ ਪਹੁੰਚਣੀ ਆ, ਜੇ ਤੁਸੀਂ ਮੇਰੇ ਦਫ਼ਤਰ ਆਉਂਦੇ ਆ, ਕਿਉਂਕਿ ਪਹਿਲੋਂ ਵੀ ਤਕਰੀਬਨ ਅਸੀਂ ਇੱਦਾਂ ਹੀ ਕਰਦੇ ਸੀ, ਵਿਜ਼ਟਰ visa ਅਪਲਾਈ ਕਰਨ ਦਾ ਇੱਕ ਰੁਪਈਆ, ਮੈਂ ਤਾਂ ਕੋਈ ਇੱਕ ਰੁਪਈਆ ਵੀ ਸਾਡੇ ਵੱਲੋਂ ਚਾਰਜ ਨਹੀਂ ਕੀਤਾ ਇਹਨਾਂ ਤੇ। ਆਫਟਰ ਫੀਸ visa ਵੀ ਜਿਹੜੀ ਫੀਸ ਹੈ ਵੈਰੀ ਰੀਜ਼ਨੇਬਲ ਲਈ ਜਾਂਦੀ, ਲੱਖਾਂ ਲੁੱਖਾਂ 'ਚ ਫੀਸ ਨਹੀਂ ਮੈਂ ਲੈਣੀ। ਸੋ ਇਸ ਚੀਜ਼ ਦਾ ਵੀ ਖਿਆਲ ਰੱਖਣਾ ਤੁਸੀਂ ਚੀਜ਼ ਦਾ। ਸੋ ਡੈਫੀਨੇਟਲੀ ਤੁਹਾਨੂੰ ਜਿਹੜਾ ਕਿ ਅਪਲਾਈ ਕਰਨਾ ਚਾਹੁੰਦੇ ਆ, ਸਰਕਾਰੀ ਫੀਸ ਦੇ ਕੇ ਤੁਸੀਂ ਅਪਲਾਈ ਕਰ ਸਕਦੇ ਆ। ਤੇ ਅੱਜ ਮੈਂ ਦੱਸ ਦੇਵਾਂ, ਯੈਸ ਰਿਫਿਊਜ਼ਲ ਆ ਰਹੀ ਆ, ਪਰ ਵੀਜ਼ੇ ਵੀ ਆ ਰਹੇ ਆ ਸਰ। ਅੱਜ ਵੀ ਸਾਡੇ ਕੋਲ ਆੜੇ ਸਟੱਡੀ ਮਿਲ ਕੇ ਜਿਹੜੇ ਬੱਚੇ ਜਿਹੜੇ ਗਏ ਉਹਨਾਂ ਦੇ ਮਾਪਿਆਂ ਦੇ ਵੀਜ਼ੇ ਆਏ ਆ। ਸੋ ਕਈ ਵਾਰੀ ਕਹਿੰਦਾ ਹੁੰਦਾ ਨਾ ਬੰਦਾ ਸਾਹਮਣੇ ਵਾਲੇ ਪੁੱਛਦਾ, ਉਹ ਭਰਾ ਪੈਸੇ ਜਿੰਨਾ ਮਰਜ਼ੀ ਲੈ ਲਈ, ਸ਼ੋਰ ਸ਼ੋਰ ਕੰਮ ਚਾਹੀਦਾ, ਪੈਸੇ ਦੀ ਟੈਨਸ਼ਨ ਨਹੀਂ ਲੈ ਲਈ। ਉਹ ਯਾਰ ਉਹਦਾ ਹੀ ਨਤੀਜਾ ਵਾ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਇੰਨੇ ਘਰ ਸਾਡੇ ਖਰਾਬ ਹੋਏ। ਚਲੋ ਤੁਸੀਂ ਤਾਂ ਮਾਪੇ ਆ, ਸੁਲਝੇ ਹੋਏ ਆ, ਸਿਆਣੇ ਆ। ਮੈਂ ਤਾਂ ਕਹੂੰਗਾ ਕਿ ਆ ਬੱਚੇ ਦੇਖੋ ਕਿੱਦਾਂ ਨੁਕਸਾਨ ਹੋਇਆ ਯੂ ਐਸ ਏ ਨੇ, ਟਰੰਪ ਨੇ। ਅੱਜ ਤੱਕ ਕਦੀ ਸੁਣਿਆ ਨਹੀਂ ਸੀ। ਆਪਾਂ ਇਹੀ ਸੋਚਦੇ ਕਿ ਯੂ ਐਸ ਏ ਦੀ ਕੰਧ ਟੱਪ ਕੇ ਹੀ ਬੰਦਾ ਸੇਫ ਨਹੀਂ, ਬੰਦਾ ਨਹੀਂ ਮੁੜਦਾ ਜੀ। ਹਰ ਬੰਦੇ ਦੀ ਇਹੀ ਕਹਾਵਤ ਹੁੰਦੀ ਸੀ ਕਿ ਯੂ ਐਸ ਏ ਤੋਂ ਬੰਦਾ ਆਪ ਮੁੜ ਤੇ ਮੁੜ ਜੇ, ਅਗਲੇ ਨਹੀਂ ਮੋੜਦੇ। ਸਰ ਅਗਲੇ ਨੇ ਮੋੜੇ ਨਾ, ਦੇਖੋ ਤਾਂ ਇੱਕ ਮੋੜਿਆ ਤੇ ਅਜੇ ਹੋਰ ਤਿਆਰੀਆਂ, ਪਤਾ ਨਹੀਂ ਕੀ ਕੀ ਹੋ ਰਿਹਾ ਚੀਜ਼ਾਂ ਦਾ। ਸੋ ਬਚਣਾ ਚਾਹੀਦਾ, ਜ਼ਮਾਨਾ ਬਦਲ ਚੁੱਕਾ। ਮਾਪਿਆਂ ਨੂੰ ਵੀ ਕਹੂੰਗਾ ਕਿ ਅਸੀਂ ਬੱਚਿਆਂ ਨੂੰ ਹਮੇਸ਼ਾ ਗਾਈਡ ਕਰਨਾ, ਤੇ ਮੈਂ ਤਾਂ ਕਹੂੰਗਾ ਕਿ ਹਰ ਬੱਚੇ ਦਾ ਜਿਹੜਾ ਹੀਰੋ ਆ ਨਾ ਉਹ ਮਾਪੇ ਹੀ ਚਾਹੀਦੇ। ਮੈਂ ਤਾਂ ਕਹੂੰਗਾ ਮਾਪੇ ਹੀ ਮਾਰਗਦਰਸ਼ਨ ਕਰਦੇ ਨੇ ਤੇ ਮਾਪੇ ਹੀ ਉਹਨਾਂ ਦੇ ਯਾਰ ਦੋਸਤ, ਤੇ ਮਾਪਿਆਂ ਨੂੰ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਆ। ਸੋ ਕਈ ਵਾਰੀ ਨਾ ਬੰਦਾ ਡਰ ਜਾਂਦਾ, ਸੋ ਰਿਫਿਊਜ਼ਲ ਤਾਂ ਕਹਿੰਦੇ ਨਾ ਮੈਂ ਗੱਲਾਂ ਕਰੀ ਜਾਂਦੀ ਆ visa ਰਿਫਿਊਜ਼ਲ, ਮੈਨੂੰ ਵੀ ਮੈਂ ਦੁਬਾਰਾ ਦੱਸਦਾ, ਪੈਸੇ ਪਤਾ ਕਿਉਂ ਨਹੀਂ ਲੈ ਰਿਹਾ ਮੈਂ ਸਾਰੀ ਚੀਜ਼ਾਂ, ਇਹਦੇ ਪਿੱਛੇ ਵੀ ਰੀਜ਼ਨ ਆ।
ਐਂਡ ਆਫ ਦਾ ਡੇ ਜਿੰਨੀਆਂ ਮਰਜ਼ੀ ਵਧੀਆ ਇਮਾਨਦਾਰੀ ਨਾਲ ਮਿਹਨਤ ਕਰ ਲਵਾਂ, visa ਨਹੀਂ ਆਇਆ ਨਾ, ਮੈਂ ਜ਼ੀਰੋ ਆ, ਮੇਰੀ ਕੋਈ ਵੈਲਿਊ ਨਹੀਂ। ਮੈਨੂੰ ਪਤਾ ਇਸ ਚੀਜ਼ ਦਾ, ਕਿਉਂਕਿ ਕਾਰੋਬਾਰ ਕਾਰੋਬਾਰ ਆ ਨਾ ਮੇਰਾ। ਦੱਸਾਂ, end of the day agent ਦੀ ਜਿਹੜੀ ਇੱਜ਼ਤ ਹੈ ਨਾ, ਉਹ ਵੀਜ਼ੇ ਨਾਲ ਹੀ ਹੈ। ਤੇ ਬਟ ਉਹ ਜਿਹੜੀ ਇੱਜ਼ਤ ਕਈ ਵਾਰੀ ਇੰਨੀ ਮਹਿੰਗੀ ਪੈ ਜਾਂਦੀ ਸਰ, ਲੱਖਾਂ 'ਚ ਇੱਜ਼ਤ ਮਹਿੰਗੀ ਪੈਂਦੀ ਆ। ਸੋ ਇੰਨੀ ਵੀ ਨਹੀਂ ਮੈਂ ਤਾਂ ਕਹਿੰਦਾ ਇੱਜ਼ਤ ਚਾਹੀਦੀ ਕਿ ਲੱਖਾਂ ਰੁਪਇਆ ਦੇਣਾ ਪੈ ਜਾਵੇ, ਪੰਜ ਪੰਜ ਦਸ ਦਸ ਪੰਦਰਾਂ ਵੀਹ ਵੀਹ ਲੱਖ ਰੁਪਇਆ, ਪਤਾ ਨਹੀਂ, ਕੋਈ ਹਿਸਾਬ ਨਹੀਂ ਆ। ਸੋ ਤੁਹਾਡੇ ਨਾਲ ਕਮਿਟਮੈਂਟ ਆ, ਤੁਸੀਂ ਆਫਟਰ visa ਵੀ ਫੀਸ, ਜੈਨੂਅਨ ਫੀਸ ਜਿਹੜੀ ਤੁਸੀਂ ਹੱਸ ਕੇ ਦੇ ਕੇ ਜਾਓਗੇ, ਉਹ ਫੀਸ ਤੁਸੀਂ ਜਿਹੜੀ ਕਿ ਤੁਹਾਡੇ ਨਾਲ ਜਿਹੜੀ ਕਿ ਤੁਸੀਂ ਸਾਨੂੰ ਦੇਣੀ ਹੈ। ਸੋ ਵਿਜ਼ਟਰ visa ਜ਼ਰੂਰ ਅਪਲਾਈ ਕਰੋ ਤੇ ਕਰਨਾ ਚਾਹੀਦਾ ਮਾਪਿਆਂ ਨੂੰ। ਤੇ ਮੈਨੂੰ ਇੱਦਾਂ ਲੱਗਦਾ ਕਿ ਤੁਹਾਡੇ ਬੱਚਿਆਂ ਨੂੰ ਤੁਹਾਡੀ ਲੋੜ ਵੀ ਆ। ਇਸ ਵੇਲੇ ਬੱਚਾ ਡਿਸਟਰੈਕਟ ਬਹੁਤ ਹੋ ਰਿਹਾ, ਇਸ ਵੇਲੇ ਬੱਚਾ ਜੁਗਾੜ ਵਾਲੇ ਪਾਸੇ ਬਹੁਤ ਜਾ ਰਿਹਾ। ਇਹ ਨਾ ਹੋਵੇ ਕਿਤੇ ਬੱਚਾ ਜੁਗਾੜ ਵਾਲੇ ਪਾਸੇ ਜਾਂਦਾ, ਆਪਣਾ ਆਉਣ ਵਾਲਾ ਸਮਾਂ ਖਰਾਬ ਕਰੇ। ਤੇ ਆਪਣੇ ਬੱਚਿਆਂ ਨੂੰ ਮਾਰਗਦਰਸ਼ਨ ਬੰਨ੍ਹ ਕੇ ਰੱਖੋ। ਬੱਚਾ ਜੇ ਜੁਗਾੜ ਲਈ ਤੁਹਾਡੇ ਤੋਂ ਪੈਸੇ ਵੀ ਮੰਗਦਾ ਜਾਂ ਉਹਦੇ ਆਪਣੇ ਕਮਾਏ ਹੋਏ ਪੈਸਾ ਜੁਗਾੜ ਤੇ ਲਾਉਣਾ ਚਾਹੁੰਦਾ ਨਾ, ਰੋਕ ਲਓ ਉਹਨੂੰ ਹੱਥ ਬੰਨ੍ਹ ਕੇ। ਤੁਸੀਂ ਰੋਕ ਸਕਦੇ ਆ, ਸਾਡੇ ਵਰਗੀਆਂ ਦੀਆਂ ਗੱਲਾਂ ਤੇ ਕਹਿਣੇ ਸੁਣੀਆਂ। ਤੇ ਅਸੀਂ ਤਾਂ ਬਾਰ-ਬਾਰ ਕਹਿੰਦੇ ਆ, ਸਹੀ ਰਸਤਾ, ਜੈਨੂਅਨ ਰਸਤਾ, ਲੰਬੇ ਰਸਤੇ ਤੇ ਚੱਲ ਜਾਣਾ, ਔਖੇ ਰਸਤੇ ਤੇ ਚੱਲ ਜਾਣਾ, ਮਿਹਨਤ ਕਰਨੀ ਪਵੇ ਕਰ ਲੈਣਾ, ਤਾਂ ਹੀ ਜਿਹੜਾ ਆਉਣ ਵਾਲਾ ਕੱਲ੍ਹ ਵਧੀਆ ਬਣਨਾ, ਨਹੀਂ ਤਾਂ ਨਹੀਂ ਬਣਨਾ। ਸੋ ਵਿਜ਼ਟਰ visa ਦੀ ਜੇ trend ਮੈਂ ਤਾਂ ਗੱਲ ਕਰਾਂ, ਅੱਜ ਇੱਕ ਹੋਰ ਵੱਡੀ ਜਿਹੀ ਗੱਲ ਕਹਿਣ ਲੱਗਾ। ਕਈ ਵਾਰੀ ਨਾ ਮੇਰੇ ਤੋਂ ਮਾਪੇ ਆਉਂਦੇ ਆ, ਸਰ ਫਾਈਲ ਦੇ ਚੱਲੇ, ਉਦੋਂ ਲਾਉਂਗਾ ਜਦੋਂ trend ਵਧੀਆ ਹੋਊਗਾ। ਸੋ ਮੇਰਾ ਤਾਂ ਹਮੇਸ਼ਾ ਸ਼ੁਰੂ ਤੋਂ ਸਰ ਤੁਹਾਨੂੰ ਯਾਦ ਹੋਣਾ ਇਹ ਗੱਲ ਨਾ, ਆਪਾਂ ਬਹੁਤ ਪਿਛਲੇ ਪੰਜ ਸਾਲਾਂ ਤੋਂ ਕਹਿੰਦੇ ਆ ਰਹੇ ਆ, ਸੌ ਫਾਈਲ ਲੱਗੀ, ਸੌ ਫਾਈਲ ਦੇ ਵਿੱਚੋਂ ਨੜਿਨਵੇਂ ਵੀਜ਼ੇ ਆ ਗਏ, ਠੀਕ ਆ। ਸੋ ਇਸ trend ਨੂੰ ਤੁਸੀਂ ਕੀ ਕਹੋਗੇ? ਤੁਸੀਂ ਇਹੀ ਕਹੋਗੇ ਨਾ ਜੀ trend ਬਹੁਤ ਵਧੀਆ। ਪਰ ਜਿਹੜੇ ਇੱਕ ਬੰਦੇ ਦਾ visa ਨਹੀਂ ਆਇਆ, ਉਹ ਜੇ ਤੁਹਾਡਾ, ਮਾਫੀ ਚਾਹੁੰਦਾ, ਮੈਂ ਨਹੀਂ ਚਾਹੁੰਦਾ ਕਦੀ ਕਿਸੇ ਦਾ, ਮੈਂ ਰਹਿੰਦਾ ਸੌ 'ਚ ਸੌ, ਪਰ ਇਹ ਹੋ ਨਹੀਂ ਸਕਦਾ। ਸੋ ਤੁਹਾਡੇ ਲਈ ਉਹ trend ਵਧੀਆ ਹੋਊਗਾ। ਸੋ ਦੂਜੀ ਗੱਲ ਦੱਸਾਂ, ਸੌ ਬੰਦੇ ਨੇ, ਮਤਲਬ ਕਿ ਮੈਂ ਤਾਂ ਕਹੂੰਗਾ ਜੇ ਰਿਸਕ ਲਿਆ, ਇੱਕ ਬੰਦੇ ਦਾ visa ਆਇਆ, ਇਹਨੂੰ ਕਵਾਂਗੇ ਸ਼ੋਰ ਸ਼ਾਟ, ਮੈਂ ਕਹੂੰਗਾ ਇਹਨੂੰ ਨੈਗੇਟਿਵ trend ਆ ਜਾਂ ਜੇ ਇੱਦਾਂ ਦਾ visa ਵੀ ਅਪਲਾਈ ਨਹੀਂ ਕਰਨਾ ਚਾਹੀਦਾ। ਪਰ ਜੇ ਤੁਸੀਂ ਕਿਸੇ ਸੌ ਬੰਦਿਆਂ ਨੇ ਅਪਲਾਈ ਕੀਤਾ, ਜੇ ਤੁਸੀਂ ਵੀ ਉਹਨਾਂ 'ਚ ਸੀ, ਉਹ visa ਤੁਹਾਡਾ ਆ ਗਿਆ। ਸੋ ਇੰਨਾ ਕਦੀ ਨੈਗੇਟਿਵ trend ਹੋ ਵੀ ਨਹੀਂ ਸਕਦਾ। ਹਾਂ, ਡਾਊਨ ਜ਼ਰੂਰ ਆਇਆ, ਤੇ ਮੈਂ ਇੱਕ ਐਗਜ਼ਾਮਪਲ ਦਿੱਤੀ, ਉਹ trend ਤੁਹਾਡਾ ਆ ਗਿਆ, visa ਤੁਹਾਡਾ ਆ ਗਿਆ। ਤੁਸੀਂ ਉਸ trend ਨੂੰ, ਸਾਰੀ ਦੁਨੀਆ ਕਹਿ ਰਹੀ ਹੈ ਕਿ ਮਾੜਾ trend, ਮਾੜਾ trend, ਤੁਸੀਂ ਉਹਨੂੰ ਮਾੜਾ ਕਹੋਗੇ ਨਾ, ਤੁਸੀਂ ਕਹੋਗੇ ਬਹੁਤ ਵਧੀਆ trend, ਸਾਡਾ ਤਾਂ ਸੂਤ ਆ ਗਿਆ, ਸਾਡੇ ਲਈ ਤੇ ਬੰਦਾ ਘੈਂਟ ਆ। ਸੋ ਇੰਨਾ ਵੀ ਨਹੀਂ ਮਾੜਾ trend ਹਜੇ ਚੱਲ ਰਿਹਾ, ਬਟ ਹਾਂ ਚੱਲਣ ਜ਼ਰੂਰ ਦਿਆ। ਪਿਛਲੇ ਸਮੇਂ ਦੇ ਨਾਲ ਕੰਪੇਅਰ ਕਰਕੇ ਦੇਖਾਂ ਜੇ ਮੈਂ ਪਿਛਲੇ ਸਾਲ ਨਾਲ ਜਾਂ ਪਿਛਲੇ ਛੇ ਮਹੀਨੇ, ਫਿਰ ਲੱਗ ਰਿਹਾ ਕਿ ਯਾਰ ਬਹੁਤ ਡਾਊਨ ਆਇਆ। ਉੱਦਾਂ ਦਾ otherwise it it was same ਕਿ ਜੋ ਕਿ ਪਹਿਲੀਆਂ 'ਚ ਚੱਲਦਾ ਸੀ, ਜੇ ਪਹਿਲੀਆਂ 'ਚ ਮਤਲਬ ਕਿ ਸਾਲ ਦੋ ਤਿੰਨ ਸਾਲ ਪੁਰਾਣੀ ਗੱਲ ਕਰਾਂ, ਜੋ ਚੱਲਦਾ ਉੱਦਾਂ ਦਾ ਚੱਲ ਰਿਹਾ। ਸੋ ਬਿਨਾਂ ਡਰੇ ਹੋਏ ਅਪਲਾਈ ਕਰੋ, ਵਧੀਆ ਸਮਾਂ ਤੁਹਾਡੇ ਅਪਲਾਈ ਕਰਕੇ ਰੱਬ ਕਰੇ ਤੁਹਾਡੇ ਵੀਜ਼ੇ ਆਉਣ ਤੇ ਉਹਨਾਂ ਨਾਲ ਹੀ ਜਿਹੜਾ ਕਿ ਵਧੀਆ ਸਮਾਂ ਆਉਣਾ ਵਾ। ਤੇ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ ਰਹੋ, ਅਫਵਾਹਾਂ ਤੋਂ ਦੂਰ ਰਹੋ ਤੇ ਆਪਣੇ ਬੱਚਿਆਂ ਨੂੰ ਸਹੀ ਟਰੈਕ ਤੇ ਚੱਲਣ ਦੀ ਜਿਹੜੀ ਕਿ ਮੈਂ ਤਾਂ ਕਹੂੰਗਾ ਹਮੇਸ਼ਾ ਮਾਰਗਦਰਸ਼ਨ ਦਿੰਦੇ ਰਹੋ ਤੇ ਸਾਡੇ ਚੈਨਲ ਨਾਲ ਜ਼ਰੂਰ ਜੁੜੇ ਰਹੋ, ਕਿਉਂਕਿ ਇੱਥੇ ਸਿਰਫ ਤੁਹਾਡੇ ਨਾਲ ਸੱਚਾਈ ਤੇ ਪੋਜ਼ਿਟਿਵਿਟੀ ਹੀ ਮਿਲੂਗੀ।
ਚਲੋ, ਬਹੁਤ ਬਹੁਤ ਧੰਨਵਾਦ। ਸੋ ਬਹੁਤ ਹੀ ਮਹੱਤਵਪੂਰਨ ਗੱਲਾਂ ਕੀਤੀਆਂ ਨੇ ਤੀਰਥ ਜੀ ਨੇ। ਨੰਬਰ ਇੱਕੋ ਹੀ ਹੈ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਸੇਵ ਕਰ ਲਓ, ਟਾਈਮ ਕੱਢ ਕੇ ਕਰ ਲਿਓ। ਬਹੁਤ ਧੰਨਵਾਦ।